ਗੁਰਦੁਆਰਾ ਬੀਬੀ ਪੰਜਾਬ ਕੌਰ ਪਿੰਡ ਮੱਤੀ, ਪਿੰਡ ਵੱਲੋਂ ਰਲ ਮਿਲ ਕੇ ਜੋ ਲੰਗਰ ਹਾਲ ਤੇ ਦਰਬਾਰ ਸਾਹਿਬ ਦਾ ਸੇਵਾ ਸ਼ੁਰੂ ਕਰੀ ਸੀ। ਅੱਜ ਆਪਣਾ ਦਰਬਾਰ ਸਾਹਿਬ ਦੀ ਦੂਜੀ ਛੱਤ ਪੈ ਰਹੀ ਆ। ਪਿੰਡ ਦੇ ਲੋਕ ਇਕੱਠੇ ਹੋਏ ਨੇ, ਤੁਹਾਨੂੰ ਸਾਰੀ ਕਮੇਟੀ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਵਾਂਗੇ। ਇੱਧਰ ਜੋ ਲੰਗਰ ਚੱਲ ਰਿਹਾ, ਲੰਗਰ ਵੀ ਦਿਖਾਵਾਂਗੇ ਜੀ ਤੁਹਾਨੂੰ। ਸਵੇਰ ਤੋਂ ਹੀ ਲੰਗਰ ਚੱਲ ਰਹੇ ਨੇ ਜੀ, ਕੱਲ ਤੋਂ ਤਿਆਰੀਆਂ ਹੋ ਰਹੀਆਂ ਨੇ। ਇੱਕ ਪਾਸੇ ਲੰਗਰ ਦੀ ਸੇਵਾ ਚੱਲ ਰਹੀ ਹੈ, ਲੰਗਰ ਵਰਤ ਰਿਹਾ। ਆਇਆ ਕੁਲਦੀਪ ਓਏ। ਸਾਡੇ ਦੋਨੋਂ ਗੁਰੂ ਘਰਾਂ ਦੀਆਂ ਕਮੇਟੀਆਂ ਬੈਠੀਆਂ ਨੇ। ਤੇ ਸਾਡੇ ਪਿੰਡ ਦੀਆਂ ਬੀਬੀਆਂ ਜੋ ਸੇਵਾ ਕਰਦੀਆਂ ਨੇ। ਟਰੈਕਟਰ ਟਰਾਲੀਆਂ ਸੇਵਾ ਚਲਾਈਆਂ ਨੇ ਪਿੰਡ ਦੇ ਵੀਰਾਂ ਨੇ ਤੇ ਅੱਜ ਜਿਵੇਂ ਬਜਰੀ ਦੀਆਂ ਭਰੀਆਂ ਖੜੀਆਂ ਨੇ, ਜਿਵੇਂ ਜਿਵੇਂ ਵਾਰੀ ਆਈ ਜੋ ਵਾਰੀ ਦੇ ਹਿਸਾਬ ਨਾਲ ਜਾਈ ਜਾਣਗੀਆਂ। ਤੇ ਸਾਡੇ ਵੀਰ ਸੋਨੀ, ਹਾਂਜੀ ਬਾਈ, ਸੇਵਾ ਕਿਵੇਂ ਚੱਲ ਰਹੀ ਆ?
ਬਹੁਤ ਵਧੀਆ ਚੱਲ ਰਹੀ ਹੈ।
ਤੇ ਪਿੰਡ ਦੇ ਲੋਕਾਂ ਨੇ ਸਾਥ ਦਿੱਤਾ ਜੀ ਪੂਰਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਰੇ ਪਿੰਡ ਦੇ ਸਹਿਯੋਗ ਨਾਲ ਨਾ ਬਹੁਤ ਸੋਹਣਾ ਕੰਮ ਬਣ ਰਿਹਾ।
ਠੀਕ ਹੈ ਜੀ, ਠੀਕ ਹੈ। ਬਣ ਗਈ, ਬਣ ਗਈ, ਵਿੱਚ ਹੀ ਬਣ ਗਈ, ਸਾਰਿਆਂ ਦੀ ਬਣ ਗਈ। ਹਾਂ, ਨੌਜਵਾਨ ਸਪੇਰਾਂ 'ਚ ਖੜੇ ਨੇ, ਜਦੋਂ ਲੋੜ ਪੈ ਗਈ ਉਦੋਂ ਜਾਣਗੇ।
ਆ ਸਾਡੇ ਸੇਵਾਦਾਰ ਐਕਸਟਰਾ ਵਡੇਰਾ ਚ ਫਿਰ ਰਹੇ ਨੇ। ਲਓ ਜੀ, ਉਹਨਾਂ ਬਣਾਵਾਂਗੇ ਤੁਹਾਡੀ। ਪਿੰਡ ਦੇ ਲੋਕ ਸੇਵਾਦਾਰ। ਆ ਰੋੜੀ ਕਿਹੜਾ ਮਾਰਦਾ ਵੇ? ਆ ਲੈ ਕੇ ਜਾਈਦਾ ਆ ਓਏ, ਲੈ ਕਪੜਾ ਜਾਈਦਾ।
ਮੈਂ ਸੋਹਣੀ, ਮੇਰੇ ਸੋਹਣੀ ਦਾ ਫੁੱਲ ਸੋਹਣੇ।
ਗਲੀ ਤੈਂ ਮਾਰੀ ਸੀ। ਲਓ ਜੀ ਲਓ, ਤੁਹਾਡੇ ਤੇ ਜਮਾ ਐਨ ਕੈਮਰਾ ਲਾਵਾਂਗੇ। ਲਾਈਨ 'ਚ ਲੱਗੋ, ਲਾਈਨ 'ਚ। ਸਾਈਡ ਆਈ ਸਾਈਡ ਤੇਰਾ ਕੱਲਾ ਕੱਲਾ ਸੇਵਾਦਾਰ ਲਿਆ ਦੀਏ ਬੱਠਲ ਚੱਕਦਾ ਤਾਂ ਬਣਾਤੀ ਸਾਰਿਆਂ ਨੇ, ਸਾਰੇ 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 ਬਣਾਤੇ।
ਨੌਜਵਾਨ ਸੇਵਾ ਕਰ ਰਹੇ ਨੇ ਭਾਈ ਸਾਡੇ ਸਰਪੰਚ ਸਾਹਿਬ। ਹੋਰ ਬਈ ਰਾਜੂ, ਵਧੀਆ ਵਧੀਆ। ਨਹੀਂ ਕੋਈ ਨਹੀਂ। ਰਸਤਾ ਬੰਦ ਕਰਕੇ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਉੱਥੇ ਰੱਸੀ ਬੰਨੀ ਹੋਈ ਹੈ ਤੇ ਟਰੈਕਟਰ ਪਹੇ ਦੇ ਵਿੱਚ ਦੀ ਲੰਘਾਏ ਜਾਂਦੇ ਨੇ। ਸੇਵਾਦਾਰ ਇੰਨੇ ਆਏ ਨੇ ਵੀ ਮੰਨ ਲਓ ਸੇਵਾ ਕਰਨ ਦੇ ਵਿੱਚ ਲਈ ਵਿੱਚ ਨੂੰ ਬੱਠਲ ਜਾਂ ਕਹੀ ਨਹੀਂ ਮਿਲ ਰਹੀ। ਨਾਲ ਹੀ ਖੜਜਾ ਮਿਸਤਰੀ ਆ। ਤੇ ਅੱਜ ਜੋ ਲੈਟਰ ਦੀ ਸੇਵਾ ਚੱਲ ਰਹੀ ਹੈ ਜੀ, ਪਿੰਡ ਦੇ ਵਿੱਚੋਂ ਲੋਕ ਸੇਵਾ ਦਾ ਕਰਨ ਪਹੁੰਚੇ ਨੇ ਤੇ ਮੋਹਤਬਾਰ ਜਿਵੇਂ ਮੰਨ ਲਓ ਕਮੇਟੀਆਂ, ਕਲੱਬ, ਹਰ ਇੱਕ ਤਰ੍ਹਾਂ ਦੇ ਨੌਜਵਾਨ ਸੇਵਾ ਕਰਨ ਪਹੁੰਚੇ ਨੇ। ਤੇ ਹੁਣ ਆਪਾਂ ਇੱਥੋਂ ਦੇ ਪ੍ਰਬੰਧਕਾਂ ਨੂੰ ਪੁੱਛਦੇ ਆ ਵੀ ਕੀ ਪ੍ਰਬੰਧ ਨੇ ਤੇ ਕਿਵੇਂ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਵੇਂ ਲੈਟਰ ਦਾ ਕੰਮ ਚੱਲ ਰਿਹਾ ਜੀ, ਸੰਗਤ ਕਿੰਨੀ ਕੁ ਪਹੁੰਚੀ ਹੈ ਜੀ ਤੇ ਮੰਨ ਲਓ ਕਿੰਨਾ ਕੁ ਸਹਿਯੋਗ ਦਿੱਤਾ ਪਿੰਡ ਨੇ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਸਾਡੇ ਆਪਣੇ ਪਿੰਡ ਮੱਤੀ ਨਗਰ ਦੇ ਵਿੱਚ ਦਰਬਾਰ ਸਾਹਿਬ ਬਣ ਰਿਹਾ ਜੀ।
ਹਾਂਜੀ। ਹਾਂਜੀ ਹਾਂ।
ਇਹ ਦਰਬਾਰ ਸਾਹਿਬ ਪਹਿਲਾਂ ਜੀ ਥੱਲੇ ਲੰਗਰ ਹਾਲ ਬਣਾਇਆ ਜੀ, ਉੱਪਰ ਦਰਬਾਰ ਸਾਹਿਬ ਬਣ ਰਿਹਾ ਹੈਗਾ।
ਠੀਕ ਹੈ ਜੀ, ਠੀਕ ਹੈ।
ਤੇ ਇੰਨਾ ਸਹਿਯੋਗ ਹੈ ਜੀ ਸਾਰੇ ਨਗਰ ਦਾ ਵੀ ਤੋਂ ਵੱਧ ਹੈ ਜੀ।
ਹਾਂਜੀ ਹਾਂ।
ਤੇ ਇਹ ਅੱਜ ਤੀਜੀ ਵਾਸ ਪੈ ਰਹੀ ਹੈ ਜੀ। ਤੇ ਵਾਸਨਾ ਜੀ ਇਹ ਗੁਰਦੁਆਰੇ ਨੂੰ ਬੀਬੀ ਪੰਜਾਬ ਕੌਰ ਨੂੰ ਕੋਈ ਜਾਇਦਾਦ ਨਹੀਂ, ਕੋਈ ਜ਼ਮੀਨ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਜੋ ਇਹ ਕਰ ਰਹੇ ਤਾਂ ਨਗਰ ਪੰਚਾਇਤ, ਨਗਰ ਸਾਰਾ ਜੋ ਕਮੇਟੀਆਂ ਨੇ ਇਹ ਰਲ ਮਿਲ ਕੇ ਵਾਸ ਪਾਉਂਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਬਹੁਤ ਸਹਿਯੋਗ ਹੈ। ਗੱਲ ਕਰਕੇ ਅੱਜ ਹਰ ਇੱਕ ਘਰ ਦਾ ਬੱਚਾ ਬੱਚਾ ਜੀ ਅੱਜ ਉਰੇ ਹੈ। ਮੈਂ ਤਾਂ ਲੰਗਰ ਪਾਣੀ ਦਾ ਬਹੁਤ ਪ੍ਰਬੰਧ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਜੀ ਜਿਹੜੀ ਸੰਗਤ ਪੂਰੀ ਆ ਸਾਰੀ ਸਾਰੇ ਪਿੰਡ ਵੱਲੋਂ ਆ ਜੀ। ਲਵੇ ਮੌਜੋ ਹੈ, ਗੁਰਥੜੀ ਹੈ, ਆਤਲਾ ਜੀ, ਮਤਲਬ ਜਾਲੂ ਵਾਲਾ ਖੀਵਾ ਜੀ, ਇੱਥੋਂ ਵੀ ਲੰਗਰ ਬਹੁਤ ਹੈ ਜੀ।
ਠੀਕ ਹੈ ਜੀ।
ਬਹੁਤ ਸਹਿਯੋਗ ਦਿੱਤਾ ਜੀ ਸਾਰੇ ਲੰਗਰ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਜਿਵੇਂ ਸਤਕਾਰ ਕਮੇਟੀ ਦੇ ਵਿੱਚ ਵੀ ਮੁੰਡਿਆਂ ਨੇ ਲੰਗਰ ਲਾਇਆ ਜੀ, ਉਹ ਉਹਨਾਂ ਨੇ ਆਪਦੇ ਖਰਚੇ 'ਚ ਵੀ ਲਾਇਆ ਹਨਾ ਜੀ ਸੇਵਾ?
ਜਿਹੜਾ ਜੀ ਇਹ ਸਤਕਾਰ ਕਮੇਟੀ ਨੇ ਲੰਗਰ ਲਾਇਆ ਜੀ, ਇਹਨਾਂ ਨੇ ਇੱਕ ਠੰਡਿਆਂ ਦਾ ਜੀ ਤੇ ਇੱਕ ਮਤਲਬ ਕੇਲਿਆਂ ਦਾ ਲੰਗਰ।
ਠੀਕ ਹੈ ਜੀ।
ਇਹਨਾਂ ਨੇ ਸਤਕਾਰ ਕਮੇਟੀ ਨੇ ਜੋ ਵੀ ਬੰਦੇ ਪੈਂਤੀ ਚਾਲੀ ਨੇ, ਉਹਨਾਂ ਨੇ ਆਪ ਚ ਸਾਰਿਆਂ ਨੇ ਸਹਿਯੋਗ ਬਣਾ ਕੇ ਉਹਨਾਂ ਨੇ ਦੋਨੇ ਲੰਗਰ ਆਪ ਲਾਏ ਜੀ।
ਤੇ ਬਾਕੀ ਲੰਗਰ ਤੋਂ ਬਿਨਾਂ ਸਤਕਾਰ ਕਮੇਟੀ ਦਾ ਵੀ ਮੰਨ ਲਓ ਤੁਸੀਂ ਵੀ ਸਤਕਾਰ ਕਮੇਟੀ ਦੇ ਵਿੱਚੋਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸਹਿਯੋਗ ਹੈ ਜੀ ਸਤਕਾਰ ਕਮੇਟੀ ਦਾ।
ਸਤਕਾਰ ਕਮੇਟੀ ਦਾ ਜੀ ਕਦੋਂ ਇਹ ਸਤਕਾਰ ਕਮੇਟੀ ਨਾਲ ਹੀ ਜ਼ਿਆਦਾ ਜੁੜ ਗਏ ਜੀ। ਜਿਹੜੇ ਚਾਲੀ ਬੰਦੇ ਨੇ ਸਤਕਾਰ ਕਮੇਟੀ ਹਮੇਸ਼ਾ ਇੱਥੇ ਰਹਿੰਦੇ ਨੇ ਜੀ ਤੇ ਸਾਰਾ ਕੰਮ ਦੋ ਮਹੀਨੇ ਤੋਂ ਚੱਲ ਰਿਹਾ ਜੀ।
ਠੀਕ ਹੈ।
ਇਹ ਸਾਰਾ ਸਤਕਾਰ ਕਮੇਟੀ ਦੇ ਸਹਿਯੋਗ ਨਾਲ ਚੱਲ ਰਿਹਾ ਪੂਰਾ।
ਠੀਕ ਹੈ।
ਤੇ ਪਿੰਡ ਦੇ ਸਹਿਯੋਗ ਨਾਲ ਪੂਰਾ ਚੱਲ ਰਿਹਾ ਹੈ।
ਠੀਕ ਹੈ।
ਜੋ ਸਤਕਾਰ ਕਮੇਟੀ ਜੋ ਕਿਸੇ ਦੇ ਘਰੇ ਸੱਚਖੰਡ ਦਰਬਾਰ ਸਾਹਿਬ ਆਪਣਾ ਸਹਿਜ ਪਾਠ ਹੋਵੇ, ਅਖੰਡ ਪਾਠ ਹੋਵੇ, ਸੁਖਮਨੀ ਸਾਹਿਬ ਦਾ ਪਾਠ ਹੋਵੇ, ਤਾਂ ਉਹਦੇ ਘਰ ਤੱਕ ਝਾੜੂ ਲਾ ਕੇ ਆਉਂਦੇ ਨੇ ਪੱਕਾ ਜੀ।
ਠੀਕ ਹੈ ਜੀ।
ਹਾਂਜੀ, ਘੱਟੋ ਘੱਟ ਇਹ ਸੇਵਾ ਨੂੰ ਅੱਜ ਪੰਜ ਛੇ ਸਾਲ ਹੋ ਗਏ ਚੱਲ।
ਠੀਕ ਹੈ ਜੀ।
ਇਸੇ ਕਰਕੇ ਸਾਡਾ ਸਾਰਾ ਨਗਰ ਬੀਬੀ ਪੰਜਾਬ ਕੋਰ ਗੁਰਦੁਆਰੇ ਨਾਲ ਜੀ ਜੁੜ ਗਿਆ।
ਜੁੜ ਗਿਆ ਜੀ।
ਹਾਂਜੀ।
ਧੰਨਵਾਦ ਜੀ, ਬਾਕੀ ਆਪਾਂ ਸਮੇਂ ਸਮੇਂ ਤੇ ਪੁੱਛਦੇ ਰਹਾਂਗੇ।
ਹਾਂਜੀ।
ਠੀਕ ਹੈ।